ਆ ਗਿਆ ਸਾਰਾ ਕੁਝ ਐਵੇਂ ਹੌਸਲਾ ਨਹੀਂ ਛੱਡਣਾ ਥੈਂਕ ਯੂ ਭੈਣ ਤੁਹਾਡਾ ਸਾਰਿਆਂ ਦਾ ਇੱਕ ਤਾਂ ਮੇਰੀ ਬੇਨਤੀ ਮੰਨ ਲਈ ਸੋ ਆਓ ਮਲਾਜੇ ਮੇਕ ਤਾਂ ਜਿੰਦਾਬਾਦ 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 ਜਿੰਦਾ ਸਰਕਾਰ ਮੁਰਦਾਬਾਦ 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 ਵਿੱਤ ਮੰਤਰੀ ਮੁਰਦਾਬਾਦ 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 ਮੈਂ ਤੇ ਵੀ ਤਸਕਰ ਨੂੰ ਵੀ ਕਹਿਣਾ ਸੀ ਪਰ ਵਿੱਤ ਸਕੱਤਰ ਸਾਹਿਬ ਅਜੇ ਨਹੀਂ ਕਹਿ ਰਹੇ ਜੇ ਸੁਣ ਰਹੇ ਤੇ ਸੁਨੋ ਤੁਹਾਡੇ ਵਾਲਿਆਂ ਵੀ ਤੁਸੀਂ ਬਹੁਤ ਡੈਡੀਕੇਟਡ ਪਰਸਨ ਹੋ ਤੁਸੀਂ ਪੰਜਾਬ ਸਰਕਾਰ ਨੂੰ ਅਪਲਿਫਟ ਕਰ ਦਿੰਦੇ ਹੋ ਜਿਹੜੇ ਵਿਭਾਗ ਚ ਜਾਂਦੇ ਆ ਉਹਦੀ ਕਾਇਆਕਲਪ ਕਰ ਦਿੰਦੇ ਹੋ ਪਰ ਤੁਹਾਡੇ ਨੋਟਿਸ ਕੁਛ ਲਿਆਦਾ ਸੁਣੋ ਪ੍ਰਿੰਸੀਪਲ ਸੈਕਟਰੀ ਵਿੱਤ ਜੀ ਕ੍ਰਿਸ਼ਨ ਕੁਮਾਰ ਜੀ ਸੁਣੋ ਕਹਾਂ ਲੈ ਰਹੇ ਹੋ ਫਿਰ ਵੀ ਦਿੱਲੀ ਵਾਲਿਆਂ ਦੀ ਕੀ ਲੋੜ ਹੈ ਕਿਉਂ ਨਹੀਂ ਸੀ ਐਨਸਾ ਨੂੰ ਦੱਸਦੇ ਇਹ ਸਾਡਾ ਕਹਿੰਦੇ ਜਿਹਦੀ ਲਾਠੀ ਉਹਦੀ ਮੰਜ਼ ਜੇ ਤੁਹਾਡੇ ਹੱਥ 'ਚ ਪਾਵਰ ਆ ਜੇ ਸਰਕਾਰ ਦੇ ਹੱਥ 'ਚ ਪਾਵਰ ਆ ਤੇ ਤੁਸੀਂ ਸਾਡੇ ਅੱਗੇ ਉੱਤੇ ਡਾਂਚੋ ਕੁਲਾ ਇਹਨਾਂ ਨੂੰ ਡੀਏ ਨਹੀਂ ਦੇਣਾ ਤਾਂ ਫਿਰ ਤੁਸੀਂ ਵੀ ਇਹ ਕਹਿੰਦੇ ਆ ਕਹਿੰਦੇ ਸਾਡੇ ਸੈਂਟਰ ਦੇ ਰੂਲ ਆ ਤਾਂ ਫਿਰ ਡੀਏ ਵੀ ਸੈਂਟਰ ਤੋਂ ਲਾਓ ਨਾ ਕੁਸ਼ਲ ਕੁਮਾਰ ਜੀ ਤੁਸੀਂ ਡੀਏ ਤੋਂ ਲਾਓ ਤਾਂ ਸਾਨੂੰ ਫਿਰ ਚਾਹ ਖਾਣ ਨੂੰ ਦੀਏ ਲੋ ਕਹਿੰਦੇ ਜਿਵੇਂ ਹੁਣੇ ਸਾਥੀਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵਾਂਗੂ ਵੋਟਾਂ ਪਾਈਆਂ ਹੁਣ ਕੰਪੇਅਰ ਕਰ ਲਓ ਜਦੋਂ ਬਾਦਲ ਸਰਕਾਰ ਸੀ ਕਾਲੀਆਂ ਦੀ ਸਰਕਾਰ ਸੀ ਇਹ ਬੀਏ ਆਈਐਸ ਨਾਲ ਲਿੰਕ ਕਰ ਦਿੱਤਾ ਸੀ ਤਾਂ ਕਿਸੇ ਹੋਰ ਨੇ ਆ ਕੇ 딜 ਕੀਤਾ ਕਾਂਗਰਸ ਨੇ ਤੇ ਇਹਨਾਂ ਨੇ ਤਾਂ ਸਾਰਾ ਕੁਸ਼ੀ ਡੀਲਿੰਗ ਕਰਤਾ ਇਹਨਾਂ ਨੇ ਸੈਂਟਰ ਤੋਂ ਵੀ ਡੀਲਿੰਗ ਕਰਤਾ ਇਹਨੂੰ ਕੀਤਾ ਸੀ ਸਾਰਾ ਕ੍ਰਿਸ਼ਨ ਕੁਮਾਰ ਜੀ ਸਾਰਿਆਂ ਨੇ ਇੱਕ ਤੱਕੜੀ ਜੇ ਤੋਲੋ ਜੇ ਤੁਸੀਂ ਚੀਫ ਬਣਿਆ ਤੁਸੀਂ ਕਹਿੰਦੇ ਤੁਹਾਡੇ ਬਾਰੇ ਕਿਹਾ ਜਾਂਦਾ ਵੀ ਤੁਸੀਂ ਡੈਡੀਕੇਟਡ ਹੋ ਤੁਸੀਂ ਜਿਹੜੇ ਇਨਸਾਫ ਕਰਦੇ ਹੋ ਤੇ ਸਾਡੇ ਨਾਲ ਵੀ ਇਨਸਾਫ ਕਰੋ ਉਹ ਇਨਸਾਫ ਸਾਡੇ ਨਾਲ ਵੀ ਕਰੋ ਤੇ ਜਾਂ ਸਾਰੇ ਅਫਸਰਾਂ ਦਾ ਪੱਤਾ ਕੱਢ ਦਿਓ ਫਿਰ ਅਸੀਂ ਵੀ ਗੱਲ ਕਰਦੇ ਹਾਂ ਦੂਜੇ ਗੱਲ ਦੋਸਤੋ ਗੱਲ ਹੋਈ ਸਪੈਸ਼ਲ ਪਹਿਲੀ ਲੈਟਰ ਕੱਢੀ ਗਈ ਕਿ ਕਿਹੜਾ 5 ਵਜੇ ਤੋਂ ਬਾਅਦ ਕੰਮ ਕਰਦੇ ਆ ਉਹਨਾਂ ਦੀ ਲਿਸਟਾ ਦਿੱਤੀ ਜਾਵੇ ਉਹ ਕਲਾ ਕੁੜਵਾ ਜਿਹੜਾ ਹੈ ਕਹਿੰਦਾ ਲੈਟਰ ਲਿਖ ਕੇ ਕਹਿੰਦਾ ਵੀ ਮੇਰੇ ਆ ਇੰਪਲਾਈ ਜੀ ਅੱਜ 5 ਵਜੇ ਤੋਂ ਬਾਅਦ ਰੁਕਣਗੇ ਤੂੰ ਕਹਿੰਦਾ ਸਾਰਾ ਤਾਂ ਅਨਫੀਸ਼ੀਅਲੀ ਹੁੰਦਾ ਤੇ ਜਦੋਂ ਅਨਫੀਸ਼ੀਅਲੀ ਹੁੰਦਾ ਤੇ ਮੈਂ ਅਸੀਂ ਇਹਨਾਂ ਕੋਲ ਮੰਗ ਕਰਦੇ ਤੁਸੀਂ ਆਫੀਸ਼ੀਅਲੀ ਕਰੋ ਆਪਣੇ ਅਫਸਰਾਂ ਨੂੰ ਕਿ ਜਿਹੜੀ ਵੀ ਬ੍ਰਾਂਚ ਦੇ ਕਿਸੇ ਵੀ ਕਰਮਚਾਰੀ ਅਧਿਕਾਰੀ ਨੂੰ ਉੱਤ ਅੰਦਰ ਫੈਕਟਰੀ ਨੂੰ ਕਿਸੇ ਨੂੰ ਵੀ ਰੋਕਣਾ ਚਿੱਠੀ ਕੱਢ ਕੇ ਰੋਕੋ ਤਾਂ ਕਿ ਤੁਹਾਨੂੰ ਰਿਕਾਰਡ ਉਪਲਬਧ ਹੋ ਸਕੇ ਕਿ 5 ਵਜੇ ਤੋਂ ਬਾਅਦ ਕੌਣ ਬੈਠੇ ਸੀ ਮਜਾਕ ਕਿਉਂ ਤੁਸੀਂ ਕਰੋ ਜਦੋਂ ਅਸੀਂ ਮੰਨ ਕਰੀਏ ਤਾਂ ਕਿਉਂ ਬਾਉ ਕੰਮ ਨਹੀਂ ਕਰਦੇ ਤੇ 5 ਵਜੇ ਤੋਂ ਬਾਅਦ ਬੈਠਦੇ ਸ਼ਨੀ ਐਤਵਾਰ ਬੈਠਦੇ ਉਹ ਕਿਹੜੀ ਕੀਤੀ ਜਾ ਉਹਨਾਂ ਨੂੰ ਕਹਿੰਦਾ ਤੁਸੀਂ ਅਪਰੀਸ਼ੀਏਸ਼ਨ ਦੇ ਦਿੱਤੀ ਸੋ ਦੋਸਤੋ ਲੜਨਾ ਪੈਣਾ ਆ ਸਟੇਜ ਤੇ ਖੜ ਕੇ ਮੇਰੇ ਕਹਿਣ ਨਾਲ ਕੁਝ ਹੋ ਜਾ ਪਰ ਨਹੀਂ ਗੱਲ ਤੇ ਨੇੜੇ ਤੁਹਾਡੇ ਅੰਗੂਠਾ ਦੇ ਦਾਂਗੇ ਯਾਦ ਰੱਖੋ ਇਕਤਾ ਜੀ ਬਾਲਾ ਨਹੀਂ ਕਹਿੰਦੇ ਕਿ ਆ ਗੱਲਾਂ ਪਿੱਛੇ ਆਹ ਡਿਮਾਂਡ ਆ ਡਿਮਾਂਡ ਪਹਿਲੀ ਤੇ ਗੱਲ ਆ ਐਸੋਲੂਸ਼ਨ ਆਪਣਾ ਡਿਮਾਂਡ ਪੱਤਰ ਨਾਲ ਲਿਆਇਆ ਕਰੇ ਜਿਹੜੀ ਗੱਲ ਕਰਦਾ ਉਹਨੂੰ ਦਿਖਾ ਦੋ ਜਦੋਂ ਕੁਝ ਕੰਮ ਕਰਨਾ ਪ੍ਰਾਇਓਰਟੀ ਦਿੱਤੀ ਜਾਂਦੀ ਸਾਂਝੀ ਮੰਡਾ ਨੂੰ ਸਭ ਤੋਂ ਪਹਿਲਾ ਨੰਬਰਾਂ ਦਾ ਜਿਹਦੇ ਵਿੱਚ 100% ਸਾਥੀ ਇਫੈਕਟਡ ਉਹਦਾ ਨੰਬਰ 1 ਹੁੰਦਾ ਆਖਰ ਇੱਕ ਬੰਦਾ ਕਹਿੰਦਾ ਕਿ ਮੈਂ ਨਹੀਂ ਆਣਾ ਮੈਂ ਨਹੀਂ ਆਣਾ ਮੇਰੀ ਇਹਦੇ ਚ ਮੰਗ ਨਹੀਂ ਉਹਦੇ ਨਾਲ ਇਫੈਕਟਡ ਕਿੰਨੇ ਹੋਣਗੇ 10 20 25 30 50 100 ਤੇ ਬਾਕੀ ਜਿਹੜੇ ਸਾਰੇ ਦਫ਼ਤਰਾਂ ਦਾ 39000 ਨਾਲ 3900 ਬੰਦਾ 4000 ਚੋਂ ਕੀ ਉੱਪਰ ਮੰਗ ਪਾ ਕੇ 100 ਗੱਲ 100 ਬੰਦਿਆਂ ਦੀ 43000 ਨੂੰ ਕੱਟ ਦਈਏ ਉਹਨਾਂ ਬਾਰੇ ਕੀ ਕਰਦੇ ਮੈਂ ਇੱਕ ਪਿੱਕ ਇੱਕ ਗੱਲ ਨਹੀਂ ਕਰਦਾ ਮੈਂ ਕਾਮਨਲੀ ਗੱਲ ਕਰਦਾ ਕਾਮਨ ਸੈਂਸ ਹੈ ਕਹਿੰਦੀ ਆ ਕੀ ਪਹਿਲੇ 100% ਵਾਲੀ ਮੰਗ ਉਹ ਫਿਰ ਉੱਪਰ ਰੱਖੋ ਪਰ ਉਹਦੇ ਵਿੱਚ ਕੈਮਰਾ ਪ੍ਰਾਇੋਰਟੀ ਹੁੰਦੀ ਸਮੇਂ ਨਹੀਂ ਜਿਵੇਂ ਉਹ ਪੀਸੀਐਸ ਅਫਸਰਾਂ ਦੀ ਦੱਸੀ ਹੈ ਪ੍ਰਾਇੋਰਟੀ ਆ ਕਿ ਆਹ ਨੂੰ ਸਮੇਂ ਤੇ ਟੈਸਟ ਆ ਗਿਆ ਕਿਤੇ ਲੰਘ ਨਾ ਜਾਵੇ ਸਾਨੂੰ ਮੌਕਾ ਮਿਲ ਜੇ ਠੀਕ ਆ ਮੰਗ ਤੇ ਕਿੱਦੇ ਹੋਵੇ ਪਰ ਇਹ ਗੱਲ ਉੱਥੇ ਜਾ ਕੇ ਦੱਸੀ ਜਾ ਸਕਦੀ ਆ ਵੀ ਇਹਨੂੰ ਪ੍ਰਾਇੋਰਟੀ ਦਿੱਤੀ ਜਾਵੇ ਜਲਦੀ ਕਰ ਦਿੱਤਾ ਜਾਵੇ ਕੁਝ ਸਾਥੀਆਂ ਨੂੰ ਸਾਡੇ ਡੀਪੀਆਰ ਦੇ ਸਾਥੀਆਂ ਨੂੰ ਸਾਡੇ ਬਰਾਬਰ ਡੀਏ ਜਾਂ ਹੋਰ ਪੱਤੇ ਨਹੀਂ ਮਿਲ ਰਹੇ ਕੀਕਾ ਉਹ ਵੀ ਗੱਲ ਕਰਨੀ ਪੈਂਦੀ ਹੈ ਕਰਾਂਗੇ ਜੋ ਕਹਿ ਤੋ ਉਹ ਕਰਾਂਗੇ ਪਰ ਇਹ ਨਹੀਂ ਕਹਿਣਾ ਕਿ ਅਸੀਂ ਨਹੀਂ ਆਉਣਾ ਜੇ ਜੇ ਇੱਕ ਚੀਜ਼ ਨਹੀਂ ਮਿਲ ਰਹੀ ਬਾਕੀ ਧੀਏ ਤੁਹਾਨੂੰ ਨਹੀਂ ਮਿਲਣਾ ਪੁਰਾਣੀ ਪੈਨਸ਼ਨ ਤੁਹਾਨੂੰ ਨਹੀਂ ਮਿਲਣੀ ਜੇ ਸਪੈਸ਼ਲ ਪੇ ਮਿਲਦਾ ਤੁਹਾਨੂੰ ਨਹੀਂ ਮਿਲਣੀ ਇਹ ਪੂਰੀ ਤਨਖਾਹਾਂ ਜਿਹੜੀ ਉਹ ਨਹੀਂ ਉਹਨਾਂ ਨੇ ਲੜਨਾ ਸੋ ਕਹਿ ਤੋ ਮਤਲਬ ਸਾਰਿਆਂ ਦੀਆਂ ਡਿਮਾਂਡਾਂ ਜ਼ਰੂਰੀ ਆ ਆਪਾਂ ਨਹੀਂ ਰੁੱਸਣਾ ਤਕੜੇ ਹੋਵੋ ਜੇ ਕੋਈ ਐਸੋਸੀਏਸ਼ਨ ਕੋ ਗਲਤੀ ਹੁੰਦੀ ਹੈ ਮੇਰੇ ਕੋਲ ਜਾਓ ਲੜਵਾ ਵੀ ਚਲੋ ਸਾਡਾ ਫਰਜ਼ ਆ ਪਰ ਉਹ ਇੱਕ ਮੈਂ ਦਾਇਰੇ ਚ ਰੱਖ ਕੇ ਉਹਨਾਂ ਦੇ ਨਾਲ ਚੱਲੋ ਉਹਨਾਂ ਨੂੰ ਸਮਝਾਓ ਜੇ ਕਿਤੇ ਟਾਈਮ ਲੱਗਦਾ ਉਹਨਾਂ ਦੇ ਨਾਲ ਜਾਓ ਪਰ ਲੜੀਏ ਜਰੂਰ ਕਿਉਂਕਿ ਬਾਕੀ ਮੰਗਾ ਵੀ ਤੇ ਤੁਹਾਡੀ ਹੀ ਹੈ ਨਾ ਉਹ ਕੱਲੀ ਇਹਨਾਂ ਦੀ ਹੈ ਤੇ ਨਹੀਂ ਹੈਗੀਆਂ ਸੋ ਸਾਥੀਓ ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਲੜੀਏ ਤੇ ਦੇਖੋ ਪ੍ਰਧਾਨ ਸਾਹਿਬ ਨੇ ਕਿਹਾ ਸੀ ਲੁਧਿਆਣੇ ਟੀਚਰਾਂ ਨੇ ਬੀਬੀਆਂ ਭੈਣਾਂ ਨੇ ਭਾਈਆਂ ਨੇ ਕੀ ਕੀਤਾ ਹਜ਼ਾਰਾਂ ਦੇ ਕੱਟ ਸੀ ਆਮ ਆਦਮੀ ਪਾਰਟੀ ਦੇ ਅੱਗੇ ਲੰਮੇ ਪੈ ਗਏ ਚੜਾ ਦਿਓ ਗੱਡੀਆਂ ਗਾ ਪੈ ਗਿਆ ਉਹ ਪੋਸਟ ਲੱਖਾਂ ਚ ਸ਼ੇਅਰ ਹੋ ਗਈ ਸਰਕਾਰ ਅੰਡਰ ਪ੍ਰੈਸ਼ਰ ਆ ਗਈ ਪੋਲੀਟੀਕਲ ਪਾਰਟੀਆਂ ਨੇ ਮੁੱਦਾ ਚੱਕ ਲਿਆ ਕਿੱਥੋਂ ਕਿਉਂਕਿ ਉਹਨਾਂ ਨੇ ਉਹ ਕਾਰਨਾਮਾ ਕੀਤਾ ਤਾਲੀਆਂ ਨਾਲ ਸਾਥੀਆਂ ਦੀ ਉਹਨਾਂ ਸਾਰੇ ਭਾਈ ਸਾਰੀ ਲੱਖਾਂ ਦਾ ਮਾਣ ਜਿੰਦਾਬਾਦ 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 ਸਾਡੇ ਆਕਾਰ ਜਿੰਦਾਬਾਦ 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 ਕਿ ਹੁਣ ਨੂੰ ਦੇਖ ਕੇ ਆਪਣਾ ਵੀ ਦਿਲ ਕਰਦਾ ਕਿ ਆਪਾਂ ਵੀ ਇਹੋ ਜਿਹਾ ਕਰੀਏ ਜੇ ਕਰਦੇ ਆ ਉਹਨੂੰ ਸ਼ੇਅਰ ਕੌਣ ਕਰੂ ਇੱਥੇ ਜਿੰਨੇ ਸਾਥੀ ਬੈਠੇ ਆ ਤੁਸੀਂ ਖੁਦ ਸੋਚੋ ਤੁਹਾਡੇ ਚ ਸਾਂਝਾ ਮੁਲਾਜ਼ਮਾਂ ਚ ਤੇ ਪੰਜਾਬ ਸਿਵਲ ਸੈਕਟਰੀਏਟ ਦੀ ਜਿਹੜੀ ਐਸੋਸੀਏਸ਼ਨ ਦਾ ਪੇਜ ਆ ਉਹਦੇ ਮੈਂਬਰ ਕਿੰਨੇ ਕ ਜਿਹੜੇ ਮੈਂਬਰ ਹੱਥ ਫੜੇ ਕਰੋ ਵਾਹ 1 2% ਫਿਰ ਸੁਣ ਲੋ ਪੰਜਾਬ ਸਿਵਲ ਸੈਕਟਰੀਏਟ ਦਾ ਇੱਕ ਪੇਜ ਆ ਉਹਨੂੰ ਜੁਆਇਨ ਕਰੋ ਸਾਂਝਾ ਮੁਲਾਜ਼ਮ ਮੰਚ ਇੱਕ ਪੇਜ ਆ ਜਿਹੜਾ ਚੰਗੀ ਪਰਫਾਰਮੈਂਸ ਕਰ ਰਿਹਾ ਜਦੋਂ ਵੀ ਉੱਤੇ ਕੋਈ ਨਾ ਕੋਈ ਆਪਣੀ ਪੋਸਟ ਪੈਂਦੀ ਆ ਤਾਂ ਬਹੁਤ ਆਪ ਜਾਂਦੀ ਜਿਹੜੇ ਪੋਲੀਟੀਕਲ ਲੋਕ ਵੀ ਉਹਨੂੰ ਸੁਣਦੇ ਆ ਤੇ ਤੁਹਾਡੀ ਗੱਲ ਕਰਦੇ ਆ ਐਵੇਂ ਆਪਣੇ ਪੇਜ ਪ੍ਰਮੋਟ ਕਰੋ ਮੁਲਾਜ਼ਮਾਂ ਦੇ ਉਹਨਾਂ ਦਾ ਇੱਕ ਲੜਾਈ ਦਾ ਮੈਦਾਨ ਜਿਹੜਾ ਹੈਗਾ ਧਰਤ ਤੇ ਤੇ ਦੂਜਾ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਦੀ ਸਰਕਾਰ ਉਹ ਤੁਹਾਡਾ ਪ੍ਰੈਸ਼ਰ ਸੋਸ਼ਲ ਮੀਡੀਆ ਤੇ ਵੀ ਦੇਖਦੀ ਆ ਉਹ ਕੀ ਕਰਦੀ ਆ ਇੱਕ ਝੂਠੀ ਜੀ ਮੰਗ ਕੱਢਦੀ ਆ ਝੂਠਾ ਜਿਹਾ ਕੰਮ ਕਰਦੀ ਆ ਉਹਦੇ ਉੱਤੇ 1 ਕਰੋੜ ਦਾ ਖਰਚ ਕੀਤਾ ਕਰਦੀ ਆ ਕਿ ਉਹਦੇ ਉੱਤੇ 500 ਕਰੋੜ ਦਾ ਖਰਚ ਐਡਵਰਟਾਈਜ਼ਮੈਂਟ ਤੇ ਲਾ ਦਿੰਦੀ ਐ ਅਸੀਂ ਕਰਤਾ 1 ਕਰੋੜ ਪਿੱਛੇ 500 ਕਰੋੜ ਲਾਉਂਦੇ ਆ ਕਿਉਂ ਕਿ ਤਾਂ ਜਿਹੜਾ ਪੰਜਾਬ ਵਾਸੀ ਆ ਉਹਦੇ ਦਿਮਾਗ 'ਚੇ ਬਿਠਾ ਦਈਏ ਅਸੀਂ ਇਹ ਕੰਮ ਕੀਤਾ ਕਿ ਤੁਸੀਂ ਕਿਉਂ ਨਹੀਂ ਕਰਦੇ ਹਰ ਪਾਰਟੀ ਕਰ ਰਹੀ ਐ ਸੋਸ਼ਲ ਮੀਡੀਆ ਦਾ ਜ਼ਮਾਨਾ ਕੋਈ ਤਕਲ ਹੋ ਰੇ ਨੇ ਇਹਦੇ ਪਿੱਛੇ ਮਿਸਯੂਜ਼ ਵੀ ਹੋ ਰਿਹਾ ਪਰ ਤੁਸੀਂ ਇਹਨੂੰ ਪੋਜੀਟਿਵਲੀ ਯੂਜ਼ ਕਰਿਆ ਕਰੋ ਲੜਾਈ ਦਾ ਇੱਕ ਬਹੁਤ ਵੱਡਾ ਹਥਿਆਰ ਹੈ ਪ੍ਰithvi ਮਜਾਈ ਲਾ ਅਕਾਸ਼ ਮਜਾਈ ਲਾ ਇਹਨੂੰ ਛੱਡੋ ਨਾ ਸੋ ਦੋਸਤੋ ਏਕਤਾ ਆਪਾਂ ਰੱਖਣੀ ਐ ਜਿੰਨੇ ਵੀ ਲੁਧਿਆਣੇ ਚ ਲੜ ਰਹੇ ਚਾਹੇ ਉਹ ਏਡੇ ਵੱਡੇ ਵੱਡੇ ਸੰਘਰਸ਼ ਕਰਦੇ ਉਹਨਾਂ ਨੇ ਗੱਡੀਆਂ ਅੱਗੇ ਲੰਮੇ ਪੈਗੇ ਟੁੱਟ ਖਾਦੀ ਲੋਕਾਂ ਡੰਡੇ ਖਾਦੇ ਥਾਣਿਆਂ ਚ ਗਏ ਭੁੱਖੇ ਪਿਆਸੇ 90 90 ਸਾਲ ਦੇ ਬਜ਼ੁਰਗ ਸਾਂਝੇ ਫਰੰਟ ਦੇ ਉੱਥੇ ਜਾ ਕੇ ਬੈਠ ਕੇ ਰੈਲੀਆਂ ਕਰਕੇ ਇੰਨੀ ਗਰਮੀ ਚ ਬੱਸਾਂ ਭਰ ਕੇ ਗਏ ਤੇ ਕੀ ਆਪਣਾ ਫਰਜ਼ ਨਹੀਂ ਬੰਦਾ ਸੀ نیچے ਜਾ ਕੇ ਖੜ ਜੀਏ ਤੇ ਜੇ ਆਪਾਂ ਉੱਥੇ ਵੀ ਨਹੀਂ ਜਾਵਾਂਗੇ ਤੇ ਫਿਰ ਲੜਾਈ ਲੜਾਂਗੇ ਕਿਵੇਂ ਫਿਰ ਤਾਂ ਫਰਮੈਂਟੀਆਂ ਹੋਣਗੀਆਂ ਐਸੋਸੀਏਸ਼ਨ ਨੇ ਤੁਸੀਂ ਕੀ ਫੈਸਲਾ ਲੈਣਾ ਇਹ ਤੁਸੀਂ ਦੇਖੋਗੇ ਪਰ ਮੇਰਾ ਮੰਨਣਾ ਕਿ بار بار ਇੱਕ ਗੱਲ ਕਹਿਣਾ ਕਿ ਪਾਵਰ ਪੋਲਿਟਿਕਸ ਪਾਵਰ ਸਰਕਾਰ ਚ ਪਾਵਰ ਐਡਮਿਨਿਸਟ੍ਰੇਸ਼ਨ ਚ ਜਿੱਦਣ ਤੁਸੀਂ ਆ ਚੀਜ਼ ਨੂੰ ਸਮਝ ਗਏ ਇਹਨਾਂ ਨੂੰ ਕੰਟਰੋਲ ਕਰਨ ਲੱਗੇ ਉਦੋਂ ਪਾਵਰ ਤੁਹਾਡੇ ਕੋਲ ਅਸੀਂ ਕਹਿੰਦੇ ਨਾ ਡੀਏ ਦੀ ਗੱਲ ਕਰਿਓ ਖੈਰਾ ਸੋ ਆ ਪੋਲਿਟਿਕਲ ਗੱਲਾਂ ਨਾ ਕਰੋ ਇਹ ਸੈਕਟਰੀਅਟ ਦੀ ਗੱਲ ਕਰੋ ਬਾਹਰ ਦੀ ਗੱਲ ਨਾ ਕਰੋ ਤੇ ਬਾਹਰ ਵਾਲਿਆਂ ਨੇ ਜਿਹੜੇ ਵੱਡੇ ਐਕਸ਼ਨ ਕਰ ਲਏ ਉਹਨਾਂ ਦਾ ਬਣਿਆ ਕੁਛ ਨਹੀਂ ਤੁਸੀਂ ਇੱਥੇ ਕੀ ਕਰ ਲੋਗੇ ਇਕੱਲੇ ਸੋ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ ਇਹ ਜਿਹੜੇ ਐਕਸ਼ਨ ਲੁਧਿਆਣਾ ਵਿੱਚ ਇਕੱਲੇ ਇਕੱਲੇ ਕਰ ਰਿਆ ਤੇ ਜਿਹੜਾ ਕਾਂਗਰਸ ਵੇਲੇ ਪਟਿਆਲੇ 'ਚ ਐਕਸ਼ਨ ਕੀਤਾ ਉਹ ਟੈਕਸ਼ਨ ਇੱਕ ਹੀ ਹੋ ਜਾਂਦਾ ਤੇ ਚੂਲਾ ਇਹਨਾਂ ਦੀ ਹਿਲ ਜਣੀ ਨਹੀਂ ਤੇ ਇਹਨਾਂ ਦੀ ਹਾਰ ਵੱਟ ਤੇ ਪਈ ਸੀ ਮੁਕਾਬਲਾ ਨਹੀਂ ਸੀ ਲੈ ਜਣਾ ਜਿੰਨੇ ਐਕਸ਼ਨ ਉੱਤੇ ਹੋ ਗਿਆ ਤੇ ਉਹ ਅੱਜ ਨੂੰ ਲੱਗ ਕੇ ਕੰਨੇ ਆਣਾ ਅੱਗੇ ਤੁਸੀਂ ਲੱਗ ਕੇ ਆਓ ਤੁਸੀਂ ਅੱਗੇ ਲੱਗੋਗੇ ਤੁਸੀਂ ਮੋਰੇ ਬਣਾਉਂਗੇ ਪੰਜਾਬ ਸਾਰਾ ਤੁਹਾਡੇ ਪਿੱਛੇ ਆ ਜਾਓ ਤੇ ਜਿਨ੍ਹਾਂ ਨੂੰ ਕਹਿੰਦੇ ਆ ਸਾਡੇ ਸਾਥੀ ਕਰ ਦੇਣ ਸਸਪੈਂਡ ਉਹ ਇੰਨਾਂ ਦੀ ਕੀ ਹਿੰਮਤ ਹੈ ਸਸਪੈਂਡ ਕਰ ਲੈਣਗੇ ਉਹ ਕੀ ਹਿੰਮਤ ਹੈ ਇੰਨਾਂ ਦੀ ਜੇ ਤੁਹਾਡੇ ਪਿੱਛੇ ਪੂਰਾ ਆਵਾਮ ਹੋਇਆ ਤੇ ਉਹ ਆਵਾਮ ਦੀ ਜਿਹੜੀ ਐ ਫੇਵਰ ਤੁਹਾਨੂੰ ਲੈਣੀ ਪੈਣੀ ਤੇ ਲੜਨਾ ਚਾਹੁੰਦੇ ਆ ਆਪਾਂ ਇੱਡੇ ਤਕੜੇ ਨਹੀਂ ਹੋਗੇ ਇਕੱਲੇ ਸੈਕਟਰੀਟ ਵਾਲੇ ਉਹ ਪਾਵਨ ਪਿੱਛੇੋਂ ਕੰਮ ਕਰਦੀ ਉਹਦੋਂ ਇੱਥੇ ਸਟ੍ਰਾਈਕ ਹੋ ਜਾਂਦੀ ਵੀ ਕਰ ਲੋ ਜੋ ਕਰਨਾ ਆਗੇ ਹੁਣ ਸਾਰਾ ਪੰਜਾਬ ਸਾਡੇ ਪਿੱਛੇ ਆ ਸਾਰਾ ਪੰਜਾਬ ਬੰਦ ਕਰ ਦਾਂਗੇ ਸਾਰਾ ਰੈਵਨਿਊ ਬੰਦ ਕਰ ਦਾਂਗੇ ਪੁਜੀਸ਼ਨ ਆ ਜਾਣੀ ਹੋਈ ਪਈਆ ਉਹ ਵੇਟ ਐਂਡ ਵਾਚ ਕਰ ਰਹੇ ਐ ਐਕਸ਼ਨ ਦਾ ਮਤਲਬ ਇਹੀ ਆ ਕਿ ਇਹ ਜਿਹੜਾ ਐਕਸ਼ਨ ਹੋਊਗਾ ਪਰਸੋ ਦਾ ਉਸ ਤੋਂ ਬਾਅਦ ਸਾਰਾ ਪੰਜਾਬ ਨੂੰ ਇਕੱਠਾ ਕਰ ਲਿਆ ਜਾਏਗਾ ਤੇ ਥੋੜੀ ਹੋਰ ਜਿਆ ਗਰਮੀਆਂ ਨਿਕਲ ਗਈ ਹਟ ਧਾਲਾ ਦਾ ਸਿਲਸਲਾ ਜਾਰੀ ਕਰ ਦਿੱਤਾ ਜਾਏਗਾ ਵਕਤ ਕਿਵੇਂ ਹੁੰਦਾ ਅੱਜ ਆਪਾਂ ਇਕੱਲੇ ਹੜਤਾਲ ਨਹੀਂ ਕਰ ਸਕਦੇ ਪੰਜਾਬ ਖਿੰਡਿਆ ਹੋਇਆ ਉਹਨੂੰ ਇਕੱਠਾ ਕਰਨਾ ਪਊ ਜਦੋਂ ਇੱਥੇ ਹੜਤਾਲ ਹੋ ਥੱਲੇ ਵੀ ਹੜਤਾਲ ਹੋ ਮਾਸ ਮੂਵਮੈਂਟ ਹੋਊਗੀ ਸੋ ਉਹ ਮੂਵਮੈਂਟ ਖੜੀ ਕਰਨੀ ਪੈਣੀ ਉਹ ਸਮਾਂ ਲੱਗਣਾ ਉਹ ਮੂਵਮੈਂਟ ਆ ਗਰਮੀ 'ਚ ਨਹੀਂ ਤੁਹਾਨੂੰ ਕਿਹਾ ਤਿੰਨ ਦਿਨ ਤੁਸੀਂ ਥੱਲੇ ਧੁੱਪੇ ਬੈਠੋ ਨਹੀਂ ਬੈਠਿਆ ਜਾਣਾ ਅੱਧਿਆਂ ਨੂੰ ਅਗਲੇ ਦਿਨਾਂ ਨੇ ਨਹੀਂ ਅੱਧਿਆਂ ਨੂੰ ਬੁਖਾਰ ਹੋ ਜਾਣਾ ਕਈਆਂ ਨੂੰ ਇਨਫੈਕਸ਼ਨ ਹੋ ਜਾਣੀ ਕਈਆਂ ਨੂੰ ਸਟਮਕ ਇਨਫੈਕਸ਼ਨ ਹੋ ਜਾਣੀ ਜਿਵੇਂ ਮੈਨੂੰ ਅੱਜ ਵੀ ਹੋਈ ਹੋਈ ਆ ਵੈਸੇ ਅੱਜ ਮੈਂ ਇਸ ਲਈ ਲੇਟ ਆਇਆ ਸੀਗਾ ਗਰਮੀ ਹੋ ਜਾਂਦੀ ਹੈ ਖਾਂਟੀਨ ਦਾ ਫਰਟ ਪੈ ਜਾਂਦਾ ਸੋ ਇਸ ਕਰਕੇ ਹਰ ਐਕਸ਼ਨ ਹਰ ਵੇਲੇ ਨਹੀਂ ਦਿੱਤਾ ਜਾ ਸਕਦਾ ਪਹਿਲੇ ਮੂਮੈਂਟ ਬਣਾਵਾਂਗੇ ਲਾਂਬੰਦੀ ਕਰਾਂਗੇ ਹੌਸਲੇ ਜੜੇ ਆ ਉਹ ਸਮਝਣਗੇ ਸਾਡੇ ਐਕਸ਼ਨ ਸਮਝ ਜਾਣਗੇ ਤੇ ਫਿਰ ਆਪਾਂ ਇੱਕ ਵੱਡਾ ਐਕਸ਼ਨ ਕਰਕੇ ਸਰਕਾਰ ਨੂੰ ਹਲੂਣਾ ਦੇਵਾਂਗੇ ਉਹ ਸਮਾਂ ਆ ਰਿਹਾ ਤੇ ਉਹ ਸਮਾਂ ਅੱਜ ਤੋਂ ਸ਼ੁਰੂ ਹੋ ਗਿਆ ਸੋ ਇੰਨਾ ਹੀ ਕਹਾਂਗਾ ਤਗੜੇ ਹੋ ਜਾਓ ਨਾ ਨਹੀਂ ਆਪਾਂ ਤਗੜੇ ਰਹਿਣੇ ਜਿਹੜੇ ਬੈਠੇ ਆ ਉਹ ਖੜੇ ਹੋ ਜਾਓ ਤਾਂ ਕਿ ਸਾਰਾ ਰਸ਼ ਦਿਖਿਆ ਪਿੱਛੇ ਵੀ ਜਿਹੜੇ ਸਾਥੀ ਆ ਇਧਰਲੇ ਪਾਸੇ ਦਿਖ ਰਹੇ ਹੋ ਇਧਰ ਨੂੰ ਆ ਜਾਓ ਤੁਸੀਂ ਮਾਨੂੰ ਖੜੇ ਹੋ ਜਾਓ ਸਾਰੇ ਮਰਾਜ ਮਇਕਤਾ ਜਿੰਦਾਬਾਦ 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 ਨਾ ਸਰਕਾਰ ਹਾਏ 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 ਮਰਾਜ ਮਇਕਤਾ ਜਿੰਦਾਬਾਦ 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 ਸਾਡਾ ਇਕਾ ਜਿੰਦਾਬਾਦ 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 ਪੰਜਾਬ ਸਰਕਾਰ ਹਾਏ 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 ਹਾਏ